ਉਜੈਨਪੁਰੀ ਦੇ ਵਿੱਚ ਇੱਕ ਭਾਈ ਬਿਸ਼ੰਬਰ ਦਾਸ ਹੋਇਆ ਉਜੈਨਪੁਰੀ ਵਿੱਚ। ਕਲਗੀਧਰ ਮਹਾਰਾਜ ਜੀ ਦੇ ਹਰ ਸਾਲ ਅਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ ਆਉਂਦਾ ਹੈ। ਤੇ ਇਹ ਬਾਣੀਏ ਪਰਿਵਾਰ ਵਿੱਚੋਂ ਸੀ, ਇਤਿਹਾਸ ਅੰਦਰ ਲਿਖਿਆ। ਇਹਨੇ ਸੋਚਿਆ ਵੀ ਮੇਰਾ ਪੁੱਤਰ ਵੀ ਗੁਰੂ ਮਹਾਰਾਜ ਤੋਂ ਸਿੱਖੀ ਪ੍ਰਾਪਤ ਕਰੇ, ਇਹਦੇ ਤੇ ਵੀ ਸਿੱਖੀ ਦੀ ਪਾਣ ਚੜ੍ਹ ਜੇ, ਸਿੱਖੀ ਦਾ ਪ੍ਰੇਮ ਬਣ ਜੇ। 500 ਰੁਪਈਆ ਇਹਨੇ ਆਪਣੀ ਕਿਰਤ ਕਮਾਈ ਵਿੱਚੋਂ ਇਹਨੂੰ ਦਿੱਤਾ। ਇਹਦੇ ਪੁੱਤਰ ਦਾ ਨਾਮ ਸੀ ਹਰਗੋਪਾਲ। ਕਹਿੰਦਾ, ਪੁੱਤਰ ਆਹ ਲੈ 500 ਰੁਪਈਆ ਆਪਣਾ ਦਸਵੰਧ ਹੈ ਤੇ 100 ਰੁਪਈਆ ਮੈਂ ਤੈਨੂੰ ਹੋਰ ਦਿੰਦਾ, ਤੂੰ ਕਲਗੀਧਰ ਮਹਾਰਾਜ ਜੀ ਦਰਸ਼ਨ ਕਰੀ, 500 ਰੁਪਈਆ ਭੇਟਾ ਰੱਖ ਲਈ ਦਸਵੰਧ ਦੇ ਤੌਰ ਤੇ, 100 ਰੁਪਈਆ ਭੇਟਾ ਰੱਖੀ ਆਪਣੇ ਵੱਲੋਂ, ਕਿਉਂਕਿ ਤੂੰ ਸਿੱਖੀ ਲੈਣ ਵਾਸਤੇ ਜਾਣਾ। ਹਰਗੋਪਾਲ ਆਪਣੇ ਪਿਤਾ ਦੀ ਆਗਿਆ ਮੰਨ ਕਰਕੇ ਉਜੈਨਪੁਰੀ ਤੋਂ ਤੁਰਿਆ, ਰਸਤਾ ਤੈਅ ਕਰਦਾ ਕਰਦਾ ਅਨੰਦਪੁਰ ਪਹੁੰਚਿਆ। ਹੁਣ ਗੁਰੂ ਵੀ ਪਰਖਦਾ। ਕਲਗੀਧਰ ਮਹਾਰਾਜ ਜੀ ਸ਼ਿਕਾਰ ਕਰਕੇ ਆਏ ਨੇ, ਕਈ ਪੰਛੀ ਮਾਰੇ ਹੋਏ ਨੇ ਤੇ ਉਹ ਸਿੰਘ ਨਾਲ ਲੈ ਆਏ। ਤਾਂ ਉਸ ਸਮੇਂ ਇਹਨੇ ਦੇਖਿਆ ਵੀ ਮੇਰੇ ਪਿਤਾ ਨੇ ਕਿਹੋ ਜਿਹਾ ਗੁਰੂ ਧਾਰਨ ਕੀਤਾ, ਇਹ ਤਾਂ ਇੱਕ ਸ਼ਿਕਾਰੀ ਹੈ। ਸ਼ੰਕਾ ਕੀਤਾ, ਕਲਗੀਧਰ ਮਹਾਰਾਜ ਪਹੁੰਚ ਗਏ। ਸਤਿਗੁਰ ਮੇਰਾ ਮਾਰ ਜੀਵਾਲੈ। ਮਹਾਰਾਜ ਕਹਿੰਦੇ ਸਤਨਾਮ ਵਾਹਿਗੁਰੂ। ਸਾਰੇ ਪੰਛੀ ਜਿਉਂਦੇ ਹੋ ਗਏ। ਜਦੋਂ ਜਿਉਂਦੇ ਹੋ ਗਏ ਨਾ, ਸਾਰੇ ਪੰਛੀ ਇਹਦੇ ਕੋਲ ਆ ਗਏ ਤੇ ਇਹਨੂੰ ਉੱਚਾ ਨੀਵਾਂ ਬੋਲਣ ਲੱਗੇ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹਨੂੰ ਸਮਝ ਪੈਣ ਲੱਗੇ ਪੰਛੀ ਕੀ ਕਹਿ ਰਹੇ ਨੇ। ਇਤਿਹਾਸ ਕਹਿੰਦਾ ਹੈ, ਉਹ ਪੰਛੀ ਕਹਿੰਦੇ ਸਾਡਾ ਬੁਰਾ ਕਰਨ ਵਾਲਿਆ ਤੇਰਾ ਵੀ ਬੁਰਾ ਹੋਵੇਗਾ। ਕਿਉਂ? ਗੁਰੂ ਮਹਾਰਾਜ ਨੇ ਸਾਨੂੰ ਮਾਰ ਕੇ ਸਾਡੀ ਮੁਕਤੀ ਕਰ ਦਿੱਤੀ ਸੀ। ਗੁਰੂ ਦੇ ਹੱਥੋਂ ਜੇ ਮਰ ਜੇ ਕੋਈ, ਸਾਡੀ ਮੁਕਤੀ ਹੋ ਗਈ ਸੀ, ਪਰ ਤੂੰ ਸਾਡਾ ਬੁਰਾ ਕੀਤਾ ਹੈ, ਜਿਸ ਕਰਕੇ ਮਹਾਰਾਜ ਸਾਨੂੰ ਫਿਰ ਦੁਬਾਰਾ ਉਹਨਾਂ ਜੂਨਾਂ 'ਚ ਪਾ ਦਿੱਤਾ। ਇਹਦੇ ਅੰਦਰ ਥੋੜ੍ਹਾ ਜਿਹਾ ਭਰੋਸਾ ਬਚ ਗਿਆ ਵੀ ਗੁਰੂ ਮਹਾਰਾਜ 'ਚ ਕਰਾਮਾਤ ਹੈ। ਅਗਲੇ ਦਿਨ ਦੀਵਾਨ ਸਜਿਆ, ਇਹਨੇ ਸਤਿਗੁਰਾਂ ਦੇ ਦਰਸ਼ਨ ਕੀਤੇ, ਉਹ 500 ਰੁਪਈਆ ਗੁਰੂ ਮਹਾਰਾਜ ਅੱਗੇ ਰੱਖ ਦਿੱਤਾ। ਕਿਹਾ, ਮਹਾਰਾਜ ਜੀ ਮੇਰੇ ਪਿਤਾ ਨੇ ਦਸਵੰਧ ਭੇਜਿਆ ਤੇ 100 ਰੁਪਈਆ ਆਪਣੇ ਵੱਲੋਂ ਭੇਟਾ ਦਿੱਤੀ। ਮਹਾਰਾਜ ਕਹਿੰਦੇ, ਭਾਈ ਤੇਰਾ ਪਿਤਾ ਬੜਾ ਸਿਦਕੀ ਸਿੱਖ ਹੈ, ਬੜਾ ਧਰਮੀ ਹੈ, ਹਰ ਸਾਲ ਆਉਂਦਾ ਹੈ, ਦਸਵੰਧ ਲੈ ਕੇ ਆਉਂਦਾ ਹੈ, ਬੜੀ ਸੇਵਾ ਕਰਦਾ ਹੈ। ਤਾਂ ਮਹਾਰਾਜ ਜੀ ਨੇ ਆਪਣੇ ਕੋਲੋਂ ਇੱਕ ਕੜਾ, ਮੋਟਾ ਕੜਾ ਇਹਨੂੰ ਦੇਣਾ ਕੀਤਾ। ਕਿਹਾ, ਭਾਈ ਹੁਣ ਅਸੀਂ ਪੰਜ ਕਕਾਰਾਂ ਵਾਲਾ ਖਾਲਸਾ ਸਾਜ ਦਿੱਤਾ ਹੈ ਤੇ ਆਪਣੇ ਪਿਤਾ ਨੂੰ ਇਹ ਸਾਡੇ ਵੱਲੋਂ ਤਿੰਨ ਚੀਜ਼ਾਂ ਦੇਣੀਆਂ ਨੇ, ਇੱਕ ਕੜਾ, ਇੱਕ ਮਹਾਰਾਜ ਨੇ ਪ੍ਰਸ਼ਾਦ ਦਿੱਤਾ ਥੋੜ੍ਹਾ ਜਿਹਾ, ਤੇ ਇੱਕ ਮਹਾਰਾਜ ਕਹਿੰਦੇ ਤੈਨੂੰ ਭਾਉ ਦਾ ਬਚਨ ਦਿੰਦੇ ਆ, ਭਾਉ ਦਾ ਬਚਨ, ਪ੍ਰੇਮ ਦਾ ਬਚਨ, ਵੀ ਪ੍ਰੇਮ ਨਾਲ ਮੰਨਣਾ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਨੇ ਇਹਨੂੰ ਤਿੰਨ ਬਖਸ਼ਿਸ਼ਾਂ ਕੀਤੀਆਂ ਤੇ ਇਹ ਸਾਧ ਸੰਗਤ ਅਨੰਦਪੁਰ ਸਾਹਿਬ ਤੋਂ ਵਾਪਸ ਤੁਰ ਪਿਆ। ਨਾ ਹੀ ਇਹਨੇ ਗੁਰੂ ਮਹਾਰਾਜ ਤੋਂ ਸਿੱਖੀ ਮੰਗੀ ਤੇ ਨਾ ਹੀ ਗੁਰੂ ਮਹਾਰਾਜ ਨੇ ਇਹਨੂੰ ਸਿੱਖੀ ਬਖਸ਼ੀ। ਮਨ 'ਚ ਬੜਾ ਉਦਾਸ ਹੈ। ਬੂਰ ਮਾਜਰਾ ਅਨੰਦਪੁਰ ਸਾਹਿਬ ਤੋਂ ਉਰੇ ਇੱਕ ਨਗਰ ਆਉਂਦਾ, ਇੱਥੇ ਰੁਕਿਆ ਰਾਤ ਨੂੰ। ਇਹਨੇ ਕਿਸੇ ਵਿਅਕਤੀ ਨੂੰ ਪੁੱਛਿਆ ਵੀ ਇੱਥੇ ਕੋਈ ਧਰਮਸ਼ਾਲਾ ਹੈਗੀ, ਮੈਂ ਰਾਤ ਰੁਕਣਾ। ਉਹ ਕਹਿਣ ਲੱਗਿਆ, ਭਰਾਵਾ ਇੱਥੇ ਇੱਕ ਭਾਈ ਧਿਆਨ ਸਿੰਘ ਰਹਿੰਦਾ, ਗੁਰੂ ਮਹਾਰਾਜ ਬੜਾ ਪਿਆਰਾ ਸਿੱਖ ਹੈ, ਆਏ ਗਏ ਦੀ ਬੜੀ ਸੇਵਾ ਕਰਦਾ, ਉਹਦੇ ਕੋਲ ਚੱਲ ਗਿਆ। ਉਹਦੇ ਕੋਲ ਆ ਗਿਆ। ਇਹਦੇ ਚਿਹਰੇ ਨੂੰ ਦੇਖ ਕੇ ਭਾਈ ਧਿਆਨ ਸਿੰਘ ਕਹਿਣ ਲੱਗਿਆ, ਅਨੰਦਪੁਰ ਸਾਹਿਬ ਵੱਲ ਲੋਕ ਰੋਂਦੇ ਜਾਂਦੇ ਨੇ, ਹੱਸਦੇ ਆਉਂਦੇ ਨੇ, ਪਰ ਤੂੰ ਅਨੰਦਪੁਰ ਸਾਹਿਬ ਤੋਂ ਆਇਆ, ਤੇਰਾ ਚਿਹਰਾ ਮੁਰਝਾਇਆ ਹੋਇਆ। ਇਹ ਕਹਿਣ ਲੱਗਿਆ, ਤੈਨੂੰ ਕੀ ਦੱਸਾਂ, 600 ਰੁਪਏ ਦਾ ਘਾਟਾ ਖਾ ਕੇ ਆਇਆ। ਕਹਿੰਦਾ ਮੇਰਾ ਪਿਓ ਵੀ ਉਹੋ ਜਿਹਾ ਜਿਹਨੇ ਮੈਨੂੰ ਇਹੋ ਜਿਹੇ ਗੁਰੂ ਕੋਲ ਭੇਜਿਆ। ਆਹ ਦੇਖ, ਇੱਕ ਕੜਾ ਦਿੱਤਾ ਗੁਰੂ ਨੇ, ਮੈਂ ਗੁਰੂ ਨੂੰ 600 ਰੁਪਈਆ ਦਿੱਤਾ, ਮੈਨੂੰ ਇੱਕ ਕੜਾ ਦਿੱਤਾ। ਕਹਿੰਦਾ ਜਿਹੜਾ ਮੱਝਾਂ ਦੇ ਸੰਗਲਾਂ 'ਚ ਪਾਇਆ ਹੁੰਦਾ। ਦੇਖੋ ਟੁੱਟੇ ਹੋਏ ਬੰਦੇ ਦੀ ਸੋਚ ਕਿਹੋ ਜਿਹੀ ਹੁੰਦੀ। ਫਿਰ ਕਹਿੰਦਾ ਗੁਰੂ ਨੇ ਮੈਨੂੰ ਇੱਕ ਭਾਉ ਦਾ ਬਚਨ ਦਿੱਤਾ ਜਿਹੜਾ ਮੇਰੀ ਸਮਝ 'ਚ ਨਹੀਂ ਆਉਂਦਾ ਵੀ ਕੀ ਕਰਾਂ, ਤੇ ਇੱਕ ਆਹ ਪ੍ਰਸ਼ਾਦ ਦਿੱਤਾ। ਇਹਨੇ ਉਹ ਪ੍ਰਸ਼ਾਦ ਦੇਖਿਆ ਜਦੋਂ ਤੇ ਇਹਨੂੰ ਸਾਧ ਸੰਗਤ ਮਾਸ ਨਜ਼ਰ ਆਇਆ। ਮਾਸ ਹੁੰਦਾ ਜੀ, ਕਿਉਂਕਿ ਇਤਿਹਾਸ ਵਿੱਚ ਆਉਂਦਾ ਗੁਰੂ ਕਦੇ ਪ੍ਰੀਖਿਆ ਪਾ ਸਕਦਾ। ਭਾਈ ਗੁਰਦਾਸ ਜੀ ਨੇ ਪ੍ਰੀਖਿਆ ਪਾਈ ਸੀ ਨਾ, ਭਾਈ ਗੁਰਦਾਸ ਜੀ ਨੂੰ ਮੋਹਰਾਂ ਠੀਕਰੀਆਂ ਨਜ਼ਰ ਆਈਆਂ ਸੀ, ਮੋਹਰਾਂ ਦੀਆਂ ਥੈਲੀਆਂ ਭਰੀਆਂ ਹੋਈਆਂ ਸੀ, ਲੱਗਦਾ ਸੀ ਜਿਵੇਂ ਠੀਕਰੀਆਂ ਪਈਆਂ ਨੇ। ਇਹਨੂੰ ਗੁਰੂ ਮਹਾਰਾਜ ਦਾ ਪ੍ਰਸਾਦ ਮਾਸ ਦਿਸਿਆ ਵੀ ਮਾਸ ਹੈ। ਇਹਨੇ ਸੋਚਿਆ ਵੀ ਇੰਨੀ ਨਖਿੱਧ ਚੀਜ਼ ਗੁਰੂ ਨੇ ਮੈਨੂੰ ਦਿੱਤੀ ਹੈ। ਇਹਨੇ ਇੱਕ ਕੱਪੜੇ 'ਚ ਲਪੇਟ ਕੇ ਸੋਟੀ ਨਾਲ ਬੰਨ੍ਹ ਲਿਆ ਤੇ ਦੂਰ ਰੱਖਾਂਗਾ, ਮੋਢੇ ਤੇ ਰੱਖ ਲਿਆ। ਤਾਂ ਉਸ ਸਮੇਂ ਉਹ ਭਾਈ ਧਿਆਨ ਸਿੰਘ ਕਹਿਣ ਲੱਗਾ, ਤੂੰ ਚਿੰਤਾ ਕਿਉਂ ਕਰਦਾ ਹੈ, ਤੈਨੂੰ ਪੈਸੇ ਦਾ ਝੋਰਾ ਹੈ, ਤੂੰ 600 ਰੁਪਇਆ ਮੇਰੇ ਕੋਲ ਲੈ ਤੇ ਜਿਹੜੇ ਤੈਨੂੰ ਗੁਰੂ ਨੇ ਬਚਨ ਦਿੱਤੇ ਮੈਨੂੰ ਦੇ ਦੇ। ਤਾਂ ਉਸ ਸਮੇਂ ਭਾਈ ਧਿਆਨ ਸਿੰਘ ਨੇ 600 ਰੁਪਇਆ ਆਪਣੇ ਘਰੋਂ ਗਹਿਣੇ ਸਭ ਕੁਝ ਵੇਚ ਕੇ ਇਹਨੂੰ 500 ਰੁਪਇਆ ਤਾਂ ਉਹ ਦਿੱਤਾ ਜਿਹੜੇ ਇਹ ਦਸਵੰਧ ਲੈ ਕੇ ਆਇਆ ਸੀ, ਤੇ 100 ਰੁਪਇਆ ਉਹ ਦਿੱਤਾ ਜਿਹੜਾ ਇਹਨੇ ਆਪਦੇ ਨੂੰ ਭੇਟਾ ਕੀਤੀ ਸੀ। ਕਹਿੰਦਾ ਵੀ ਆਏਂ ਕਰ, ਅਨੰਦਪੁਰ ਸਾਹਿਬ ਵੱਲ ਮੂੰਹ ਕਰਕੇ ਕਹਿ ਦੇ, ਅਰਦਾਸ ਕਰ ਦੇ, ਮਹਾਰਾਜ ਜੀ ਜਿਹੜੀਆਂ ਤੁਸੀਂ ਮੈਨੂੰ ਦਾਤਾਂ ਦਿੱਤੀਆਂ ਸੀ, ਇਹ ਕੜਾ ਤੇ ਭਾਉ ਦਾ ਬਚਨ ਮੈਂ ਇਸ ਸਿੱਖ ਨੂੰ ਦਿੰਦਾ, ਇਸ ਪੁੰਨ ਦਾ ਫਲ ਇਹਨੂੰ ਮਿਲੇ।
ਜਿਹੜੀਆਂ ਮੈਂ ਭੇਟਾਂ ਦਿੱਤੀਆਂ ਸੀਗੀਆਂ, ਤੁਸੀਂ ਮੈਨੂੰ ਬਚਨ ਕੀਤੇ, ਉਹਦਾ ਫਲ ਇਹਨੂੰ ਮਿਲੇ। ਤੇ ਇਹਨੇ ਲਾਲਚ ਵਿੱਚ ਆ ਕੇ ਵੀ 600 ਰੁਪਇਆ ਵਾਪਸ ਮਿਲ ਰਿਹਾ ਹੈ, ਅਰਦਾਸ ਕਰਤੀ। ਉਹ ਸਿੱਖ ਵੀ ਸਿਆਣਾ ਸੀ, ਉਹ ਕਹਿਣ ਲੱਗਿਆ ਜਿਹੜਾ ਪ੍ਰਸ਼ਾਦ ਹੈ ਨਾ, ਇਹ ਗੁਰੂ ਸਾਹਿਬ ਨੇ ਤੇਰੇ ਪਿਤਾ ਲਈ ਭੇਜਿਆ ਤੇ ਤੂੰ ਆਪਣੇ ਪਿਤਾ ਕੋਲ ਲੈ ਕੇ ਜਾਣਾ। ਇਹਨੇ ਮਜ਼ਾਕ ਵਿੱਚ ਕਿਹਾ ਵੀ ਹਾਂ, ਇਹ ਮੇਰੇ ਪਿਤਾ ਦੇ ਖਾਣ ਯੋਗ ਹੀ ਹੈ ਜਿਹਨੇ ਮੈਨੂੰ ਭੇਜਿਆ, ਮਜ਼ਾਕ ਵਿੱਚ ਕਹਿ ਦਿੱਤਾ। ਤਾਂ ਉਸ ਸਮੇਂ ਸਾਧ ਸੰਗਤ ਇਹ ਉੱਥੋਂ ਤੁਰਿਆ, ਇੱਕ ਵੱਡੇ ਸ਼ਹਿਰ ਰੁਕਿਆ। ਇੱਥੇ ਇਹਨੇ 600 ਰੁਪਏ ਦਾ ਵਪਾਰ ਕੀਤਾ, ਕਿਉਂ? ਬਾਣੀਆਂ ਦਾ ਲੜਕਾ ਸੀ। ਤਾਂ ਉਸ ਸਮੇਂ 600 ਰੁਪਏ ਦਾ ਵਪਾਰ ਕੀਤਾ। ਫਿਰ ਪਾਲੀਪੁਰ ਦੇ ਵਿੱਚ ਹੁੰਦਾ ਹੋਇਆ ਆਪਣੇ ਅਜੈਨਪੁਰੀ ਪਹੁੰਚਿਆ। ਉੱਥੋਂ ਤੱਕ ਪਹੁੰਚਦਿਆਂ ਪਹੁੰਚਦਿਆਂ 600 ਰੁਪਏ ਤੋਂ 6000 ਬਣਾ ਲਿਆ ਵਪਾਰ ਕਰ ਕਰਕੇ ਰਸਤੇ 'ਚ। ਤੇ ਆਪਣੇ ਪਿਤਾ ਕੋਲ ਗਿਆ, ਕਹਿੰਦਾ ਪਿਤਾ ਦੇਖ, ਤੂੰ ਮੈਨੂੰ 600 ਦਿੱਤਾ ਸੀ, ਮੈਂ 6000 ਬਣਾ ਕੇ ਲੈ ਕੇ ਆਇਆ। ਤੇ ਸਾਰੀ ਗੱਲ ਦੱਸੀ ਵੀ ਇਸ ਤਰ੍ਹਾਂ ਅਨੰਦਪੁਰ ਸਾਹਿਬ ਗਿਆ ਸੀ, ਗੁਰੂ ਸਾਹਿਬ ਨੇ ਇਸ ਤਰ੍ਹਾਂ ਪੰਛੀ ਜਿਉਂਦੇ ਕਰ ਦਿੱਤੇ, ਫਿਰ ਮੈਂ ਭੇਟਾ ਦਿੱਤੀ, ਗੁਰੂ ਮਹਾਰਾਜ ਨੇ 3 ਵਚਨ ਦਿੱਤੇ ਤੇ ਮੈਂ ਬੜਾ ਉਦਾਸ ਹੋ ਗਿਆ। ਮੈਨੂੰ ਰਸਤੇ 'ਚ ਆਉਂਦਿਆਂ ਭਾਈ ਧਿਆਨ ਸਿੰਘ ਮਿਲਿਆ ਤੇ ਉਹਨੂੰ ਮੈਂ ਇਹ 2 ਵਚਨ ਦੇ ਦਿੱਤੇ ਤੇ ਉਹ ਪ੍ਰਸ਼ਾਦ ਲੈ ਕੇ ਆਇਆ ਤੇ ਉਹਨੇ ਮੈਨੂੰ 600 ਰੁਪਏ ਦਿੱਤਾ, ਮੈਂ ਉਸ 600 ਦਾ ਵਪਾਰ ਕਰਕੇ 6000 ਬਣਾ ਲਿਆ। ਸਾਰੀ ਗੱਲ ਦੱਸ ਦਿੱਤੀ। ਉਹ ਬੜਾ ਰੋਇਆ, ਕਹਿਣ ਲੱਗਿਆ ਉਹ ਤੂੰ ਨਿਕੰਮਾ ਇੰਨਾ ਹੈ, ਤੂੰ ਮੇਰੇ ਘਰੋਂ ਸਿੱਖੀ ਦੀ ਜੜ ਪੱਟ ਕੇ ਆ ਗਿਆ, ਮੇਰੇ ਘਰ ਸਿੱਖੀ ਨਹੀਂ ਰਹਿਣ ਦਿੱਤੀ, ਬੇਸਿਦਕਾ, ਤੇਰੇ ਅੰਦਰ ਸਿਦਕ ਨਹੀਂ ਹੈ, ਗੁਰੂ ਦਾ ਭਰੋਸਾ ਨਹੀਂ ਹੈ। ਬਹੁਤ ਰੋਇਆ। ਫਿਰ ਕਹਿਣ ਲੱਗਾ ਲਿਆ ਮੈਨੂੰ ਪ੍ਰਸ਼ਾਦ ਦਾ ਦੇ ਦੇ ਜਿਹੜਾ ਗੁਰੂ ਸਾਹਿਬ ਨੇ ਭੇਜਿਆ। ਜਦੋਂ ਭਾਈ ਬਿਸ਼ੰਬਰ ਦਾਸ ਨੇ ਖੋਲ੍ਹ ਕੇ ਦੇਖਿਆ, ਗਰਮ ਗਰਮ ਕੜਾਹ ਪ੍ਰਸ਼ਾਦ, ਗਰਮ ਗਰਮ ਦੇਖ ਕੇ ਉਹ ਵੀ ਹੈਰਾਨ ਹੋ ਗਿਆ ਵੀ ਇਹ ਕੀ ਗੱਲ, ਮੈਂ ਤਾਂ ਦੇਖਿਆ ਸੀ ਮਾਸ ਹੈ। ਫਿਰ ਉਹਦਾ ਮਨ ਥੋੜ੍ਹਾ ਢੈਲਾ ਹੋ ਗਿਆ। ਤੇ ਇਸ ਤਰ੍ਹਾਂ ਹੌਲੀ ਹੌਲੀ ਸਾਧ ਸੰਗਤ ਇਹਨਾਂ ਦੇ ਘਰੋਂ ਸਿੱਖੀ ਗਈ, ਕੰਗਾਲ ਹੋ ਗਏ, ਪੈਸੇ ਵੀ ਚਲੇ ਗਏ, ਧਨ ਦੌਲਤ ਸਭ ਕੁਝ ਚਲਿਆ ਗਿਆ, ਕੰਗਾਲ ਹੋ ਗਏ, ਗਰੀਬ ਹੋ ਗਏ। ਹੁਣ ਹਰਗੋਪਾਲ ਆਪਣੇ ਪਿਤਾ ਨੂੰ ਕਹਿੰਦਾ, ਪਿਤਾ ਮੈਂ ਗੁਰੂ ਦਾ ਵਚਨ ਨਹੀਂ ਮੰਨਿਆ। ਦੇਖੋ ਗੁਰੂ ਹੀ ਬਖਸ਼ਦਾ ਹੈ। ਮਹਾਰਾਜ ਕਹਿੰਦੇ ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆ ਜਾਏ। ਜਿਹੜੇ ਗਿਆਨਵਾਨ ਇਹਨਾਂ ਨੂੰ ਪੁੱਛ ਲਓ, ਗੁਰੂ ਤੋਂ ਬਿਨਾਂ ਕੋਈ ਬਖਸ਼ਣ ਵਾਲਾ ਨਹੀਂ। ਅਨੇਕ ਜੂਨੀ ਭਰਮ ਆਵੇ, ਬਿਨ ਸਤਿਗੁਰ ਮੁਕਤ ਨਾ ਪਾਏ। ਗੁਰੂ ਤੋਂ ਬਿਨਾਂ ਕੋਈ ਮੁਕਤ ਨਹੀਂ ਕਰ ਸਕਦਾ। ਜਿੰਨਾ ਸਮਾਂ ਗੁਰੂ ਕੋਲ ਆ ਕੇ ਬਖਸ਼ਾਵਾਂਗੇ ਨਹੀਂ, ਓਨਾ ਸਮਾਂ ਕਿਸੇ ਨੇ ਬਾਂਹ ਨਹੀਂ ਫੜਨੀ। ਗੁਰੂ ਤੋਂ ਬਿਨਾਂ ਕੋਈ ਬਾਂਹ ਨਹੀਂ ਫੜਦਾ। ਇਹ ਕਹਿਣ ਲੱਗਾ ਪਿਤਾ ਗਲਤੀ ਹੋਈ ਹੈ, ਨਤੀਜਾ ਮਿਲ ਗਿਆ ਹੈ, ਹੁਣ ਇੱਕ ਕਿਰਪਾ ਕਰ, ਮੈਨੂੰ ਗੁਰੂ ਸਾਹਿਬਾਂ ਕੋਲ ਲੈ ਚੱਲ।
ਪਿਤਾ ਕੋਲ ਸਿੱਖੀ ਸੀ, ਕਿਉਂਕਿ ਉਹਨੇ ਪ੍ਰਸ਼ਾਦ ਛਕਿਆ ਸੀਗਾ, ਉਹਦੇ ਕੋਲ ਸਿੱਖੀ ਸੀ, ਉਹਨੇ ਪਹਿਲਾਂ ਕਮਾਈ ਸੀ, ਪਰ ਪਰਖ ਇਹ ਤੇ ਪਈ। ਤਾਂ ਦੋਵੇਂ ਪਿਓ ਪੁੱਤਰ ਸਾਧ ਸੰਗਤ ਅਨੰਦਪੁਰ ਸਾਹਿਬ ਵੱਲ ਆਉਂਦੇ ਨੇ। ਪਹਿਲਾਂ ਉੱਥੇ ਬੂਰ ਮਾਜਰਾ, ਇੱਥੇ ਭਾਈ ਧਿਆਨ ਸਿੰਘ ਨੂੰ ਮਿਲਦੇ ਨੇ। ਭਾਈ ਧਿਆਨ ਸਿੰਘ ਨੂੰ ਭਾਈ ਬਿਸ਼ੰਬਰ ਦਾਸ ਕਹਿਣ ਲੱਗਿਆ, ਮੇਰੇ ਪੁੱਤ ਨੇ ਮੇਰੇ ਘਰ ਵਿੱਚੋਂ ਸਿੱਖੀ ਦੀ ਜੜ ਪੱਟ ਦਿੱਤੀ ਹੈ। ਕਿਉਂਕਿ ਸਿੱਖੀ ਤਾਂ ਤਾਂ ਹੀ ਵਧਣੀ ਸੀ ਜੇ ਸਿੱਖੀ ਦੀ ਘਰ ਜੜ ਰਹਿੰਦੀ। ਪੁੱਤਰ ਅੱਗੇ ਸਿੱਖੀ ਵਿੱਚ ਹੋਵੇ ਤਾਂ ਹੀ ਸਿੱਖੀ ਵੱਧਦੀ ਹੈ। ਜੇ ਪਿਓ ਕੋਲ ਸਿੱਖੀ ਹੈ, ਅੱਗੇ ਪੁੱਤਰ ਕੋਲ ਸਿੱਖੀ ਆਵੇਗੀ ਤਾਂ ਸਿੱਖੀ ਵਧੇਗੀ। ਜੇ ਪੁੱਤਰ ਕੋਲ ਸਿੱਖੀ ਨਹੀਂ ਹੈ, ਮੰਨ ਲਓ ਘਰ ਚੋਂ ਸਿੱਖੀ ਦੀ ਜੜ ਪੱਟੀ ਗਈ। ਤਾਂ ਉਸ ਸਮੇਂ ਭਾਈ ਬਿਸ਼ੰਬਰ ਦਾਸ ਕਹਿਣ ਲੱਗਿਆ, ਤੂੰ ਗੁਰੂ ਦਾ ਪਰਉਪਕਾਰੀ ਸਿੱਖ ਹੈ, ਸਾਡੇ ਤੇ ਕਿਰਪਾ ਕਰ, ਸਾਨੂੰ ਜਿਹੜੀਆਂ ਉਹ ਦਾਤਾਂ ਸੀ ਉਹ ਵਾਪਸ ਕਰ ਦੇ। ਭਾਈ ਧਿਆਨ ਸਿੰਘ ਕਹਿਣ ਲੱਗਿਆ ਵੀ ਇਹ ਨਹੀਂ ਹੋ ਸਕਦਾ, ਕਿਉਂਕਿ ਇੱਕ ਤਾਂ ਇਹਨੇ ਅਰਦਾਸ ਕਰ ਦਿੱਤੀ ਹੈ, ਦੂਜਾ ਮੈਂ ਵੀ ਤੈਨੂੰ ਵੇਚ ਦੇਵਾਂਗਾ, ਇਹ ਵੀ ਸਹੀ ਨਹੀਂ ਹੈ। ਹਾਂ, ਇੱਕ ਕੰਮ ਹੋ ਸਕਦਾ, ਮੈਂ ਤੇਰੇ ਨਾਲ ਚੱਲਦਾ ਗੁਰੂ ਮਹਾਰਾਜ ਕੋਲ, ਜੇ ਸਤਿਗੁਰੂ ਜੀ ਚਾਹਣ ਤਾਂ ਹੋ ਸਕਦਾ ਬਖਸ਼ ਲੈਣ। ਤਾਂ ਅਗਲੇ ਦਿਨ ਸਾਧ ਸੰਗਤ ਤਿੰਨੇ ਜਾਣੇ ਅਨੰਦਪੁਰ ਸਾਹਿਬ ਗਏ। ਅਨੰਦਪੁਰ ਸਾਹਿਬ ਪਹੁੰਚ ਕਰਕੇ ਭਾਈ ਬਿਸ਼ੰਬਰ ਦਾਸ ਨੇ ਗੁਰੂ ਮਹਾਰਾਜ ਚਰਨਾਂ ਤੇ ਨਮਸਕਾਰ ਕੀਤੀ, ਭੇਟਾਵਾਂ ਰੱਖੀਆਂ, ਬੇਨਤੀ ਕੀਤੀ, ਮਹਾਰਾਜ ਜੀ ਮੇਰਾ ਪੁੱਤਰ ਬੇਸਿਦਕਾ ਨਿਕਲਿਆ, ਮੈਂ ਤਾਂ ਭੇਜਿਆ ਸੀ ਵੀ ਇਹਨੂੰ ਸਿੱਖੀ ਮਿਲ ਜਾਏ, ਸਿੱਖੀ ਦੀ ਪਾਣ ਚੜ੍ਹ ਜਾਏ, ਪਰ ਸਤਿਗੁਰੂ ਮਹਾਰਾਜ ਇਹਨੇ ਤਾਂ ਮੇਰੇ ਘਰ ਤੋਂ ਸਿੱਖੀ ਦੀ ਜੜ ਹੀ ਪੱਟ ਦਿੱਤੀ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰੋ, ਤੁਸੀਂ ਬਖਸ਼ਣ ਵਾਲੇ ਹੋ, ਜੁਗਾਂ ਜੁਗਾਂ ਦੇ ਵਿੱਚ ਬਖਸ਼ਣ ਵਾਲੇ ਹੋ। ਜਿਵੇਂ ਭਾਈ ਮੂਲੇ ਨੂੰ ਸਤਿਗੁਰਾਂ ਨੇ ਬਖਸ਼ਿਆ ਸੀ ਨਾ, ਦੇਖੋ ਭਾਈ ਮੂਲਾ, ਇਹ ਇਤਿਹਾਸ ਵਾਸੀ। ਤਾਂ ਉਸ ਸਮੇਂ ਸਤਿਗੁਰੂ ਕਲਗੀਧਰ ਮਹਾਰਾਜ ਕਹਿਣ ਲੱਗੇ, ਭਾਈ ਧਿਆਨ ਸਿਆਂ ਤੂੰ ਸੁਣਾ, ਤੇਰੇ ਨਾਲ ਕੀ ਵਾਪਰੀ ਜਦੋਂ ਇਹ ਦੋ ਚੀਜ਼ਾਂ ਤੇਰੇ ਘਰ 'ਚ ਆ ਗਈਆਂ? ਕਿਉਂਕਿ ਉਹਨੇ ਇੱਕ ਭਾਊ ਦਾ ਬਚਨ ਮੰਨਿਆ ਸੀ, ਇੱਕ ਕੜਾ ਰੱਖਿਆ ਸੀ। ਭਾਈ ਧਿਆਨ ਸਿੰਘ ਕਹਿਣ ਲੱਗਿਆ, ਮਹਾਰਾਜ ਜੀ ਜਦੋਂ ਮੈਂ ਅਗਲੇ ਦਿਨ ਆਪਣੇ ਖੇਤ ਗਿਆ ਨਾ, ਹਲ ਵਾਹੁਣ ਲੱਗਿਆ ਤੇ ਮੈਨੂੰ ਖੇਤ ਵਿੱਚੋਂ ਇੱਕ ਮੋਹਰਾਂ ਦੀ ਭਰੀ ਹੋਈ ਗਾਗਰ ਮਿਲੀ ਹਲ ਵਾਹੁੰਦਿਆਂ, ਜਿਹਦੇ ਨਾਲ ਮੇਰੇ ਘਰ ਵਿੱਚੋਂ ਸਾਰੀ ਕੰਗਾਲਤਾ ਗਰੀਬੀ ਚੱਕੀ ਗਈ। ਆਪ ਜੀ ਦੀਆਂ ਬਖਸ਼ਿਸ਼ ਸਦਕਾ ਮੇਰੇ ਘਰ ਵਿੱਚ ਮੇਰੇ ਪੁੱਤਰ ਬੱਚੇ ਸਾਰੇ ਸਿੱਖੀ ਵਿੱਚ ਨਿਪੁੰਨ ਨੇ, ਅੰਮ੍ਰਿਤ ਵੇਲੇ ਉੱਠਦੇ ਨੇ, ਬਾਣੀ ਪੜ੍ਹਦੇ ਨੇ, ਇਤਿਹਾਸ ਪੜ੍ਹਦੇ ਨੇ, ਗੁਰੂ ਦੀਆਂ ਗੱਲਾਂ ਕਰਦੇ ਨੇ। ਬੜੀ ਕਿਰਪਾ ਹੈ ਮਹਾਰਾਜ।
ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਜੇ ਅਸੀਂ ਹੁਣ ਇਹਨੂੰ ਬਖਸ਼ਦੇ ਹਾਂ ਨਾ, ਪਰ ਇਹਨੂੰ ਸਾਡਾ ਬਚਨ ਮੰਨਣਾ ਪੈਣਾ ਹਰਗੋਪਾਲ ਨੂੰ। ਤਾਂ ਸਤਿਗੁਰੂ ਕਹਿਣ ਲੱਗੇ ਵੀ ਇਹਨੂੰ ਕਹਿ 100 ਅਰਦਾਸ ਕਰ ਗੁਰੂ ਚਰਨਾਂ 'ਚ, 100 ਅਰਦਾਸ। ਦੇਖੋ, ਇੱਕ ਅਰਦਾਸ ਕਰਨੀ ਹੋਵੇ ਪ੍ਰੇਮ ਨਾਲ ਬੜੀ ਔਖੀ ਹੈ। ਅਰਦਾਸ ਕਰਦੇ ਸਾਡਾ ਮਨ ਆਸੇ-ਪਾਸੇ ਹੋ ਜਾਂਦਾ ਹੈ। ਗੁਰੂ ਮਹਾਰਾਜ ਕਹਿੰਦੇ ਇਹਨੂੰ ਕਹਿ ਵੀ 100 ਅਰਦਾਸ ਕਰ। ਉਸ ਸਮੇਂ ਭਾਈ ਹਰਗੋਪਾਲ ਨੇ ਸਾਧ ਸੰਗਤ 100 ਅਰਦਾਸ ਕੀਤੀ, ਜਿਹਦੇ ਕਰਕੇ ਕਲਗੀਧਰ ਮਹਾਰਾਜ ਜੀ ਨੇ ਉਹਨੂੰ ਬਖਸ਼ ਲਿਆ। ਇਸ ਤਰ੍ਹਾਂ ਦੀ ਖੇਡ ਵਰਤ ਜਾਂਦੀ ਹੈ ਜਦੋਂ ਬੰਦਾ ਗੁਰੂ ਤੋਂ ਦੂਰ ਹੋ ਜਾਂਦਾ ਹੈ। ਪਰ ਜੇ ਬਖਸ਼ਾਉਣ ਵਾਲਾ ਹੋਵੇ ਤੇ ਗੁਰੂ ਕੋਲ ਲਿਆ ਕਰਕੇ ਬਖਸ਼ਾ ਵੀ ਦਿੰਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਬੰਦਿਆ ਤੂੰ ਉਸ ਪਰਮਾਤਮਾ ਦੇ ਗੁਣ ਚੇਤੇ ਕਰ ਜਿਹਨੇ ਤੈਨੂੰ ਇਹ ਸਰੀਰ ਬਖਸ਼ਿਆ, ਜਿੰਦ ਬਖਸ਼ੀ ਹੈ। ਜੇ ਤੂੰ ਪਰਮਾਤਮਾ ਨੂੰ ਨਾ ਚੇਤੇ ਕੀਤਾ ਤਾਂ ਬੇਮੁਖ ਹੋ ਕਰਕੇ ਸਾਰਾ ਜੀਵਨ ਬਤੀਤ ਹੋ ਜਾਣਾ ਹੈ। ਗੁਰ ਤੇ ਮੋਹ ਫੇਰੇ ਜੇ ਕੋਈ, ਗੁਰ ਕਾ ਕਹਿਆ ਨਾ ਚਿਤ ਧਰੈ, ਕਰ ਆਚਾਰ ਬਹੁ ਸੰਪਉ ਸੰਚੈ, ਜੋ ਕਿਛ ਕਰੈ ਸੋ ਨਰਕ ਪਰੈ। ਜੇ ਕੋਈ ਗੁਰੂ ਤੋਂ ਮੂੰਹ ਫੇਰ ਲਵੇ, ਗੁਰ ਤੇ ਮੋਹ ਫੇਰੇ ਜੇ ਕੋਈ, ਗੁਰ ਕਾ ਕਹਿਆ ਨਾ ਚਿੱਤ ਧਰੈ, ਗੁਰੂ ਦੇ ਕਹੇ ਹੋਏ ਨੂੰ ਚਿੱਤ ਵਿੱਚ ਨਾ ਰੱਖੇ, ਕਹੇ ਮੇਰੇ ਵਾਸਤੇ ਨਹੀਂ ਹੈ, ਹੋਰ ਕਿਸੇ ਵਾਸਤੇ ਹੋਊਗਾ। ਜਿਵੇਂ ਅਸੀਂ ਕਹਿ ਦਿੰਦੇ ਹਾਂ ਨਾ, ਜਿਹੜੇ ਅੰਮ੍ਰਿਤਧਾਰੀ ਨੇ ਉਹਨਾਂ ਵਾਸਤੇ ਹੈ ਵੀ ਕਕਾਰ ਪਹਿਨਣ। ਕਲਗੀਧਰ ਮਹਾਰਾਜ ਨੇ ਇਹ ਥੋੜ੍ਹੀ ਆਖਿਆ ਸੀ ਵੀ ਅਸੀਂ ਕਿਸੇ ਖਾਸ ਨੂੰ ਹੀ ਅੰਮ੍ਰਿਤ ਛਕਾਇਆ। ਸਤਿਗੁਰਾਂ ਨੇ ਤਾਂ ਸਾਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਸਾਰਿਆਂ ਵੱਲ ਹੀ ਹੱਥ ਕੀਤਾ ਸੀ। ਇਨ ਪੁੱਤਰਨ ਕੈ ਸੀਸ ਪਰ ਵਾਰ ਦੀਏ ਸੁਤ ਚਾਰ। ਤੇ ਸਾਰੀਆਂ ਸੰਗਤਾਂ ਇਸ ਤਰ੍ਹਾਂ ਹੀ ਬੈਠੀਆਂ ਸੀ। ਅਸੀਂ ਆਪਣੇ ਮਨ ਵਿੱਚ ਕੰਘੀ ਮਾਰੀਏ, ਆਪਣੇ ਮਨ ਵਿੱਚ ਜਿਵੇਂ ਸਾਡੇ ਕੇਸ ਹੁੰਦੇ ਨੇ ਨਾ, ਕੰਘੀ ਮਾਰਦੇ ਅੰਮ੍ਰਿਤ ਵੇਲੇ ਉੱਠ ਕੇ ਸਿੱਧੇ ਹੋ ਜਾਂਦੇ ਨੇ। ਮਨ ਵਿੱਚ ਕੰਘੀ ਮਾਰੋ ਗੁਰੂ ਦੇ ਸ਼ਬਦ ਦੀ, ਇਤਿਹਾਸ ਦੀ, ਤਦੋਂ ਪਤਾ ਲੱਗੇ ਮੇਰੇ ਅੰਦਰ ਕਮੀਆਂ ਕਿੱਥੇ ਨੇ, ਮੈਂ ਕਿੱਥੋਂ ਘਾਟਾ ਖਾਧਾ, ਕਿੱਥੋਂ ਗੁਰੂ ਤੋਂ ਦੂਰ ਹੋ ਗਿਆ। ਤੇ ਗੁਰੂ ਤਾਂ ਹਰ ਸਮੇਂ ਤੇਰੇ ਨੇੜੇ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਨਾਲ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਗੁਰ ਤੇ ਮੋਹ ਫੇਰੇ ਜੇ ਕੋਈ, ਗੁਰ ਕਾ ਕਹਿਆ ਨਾ ਚਿਤ ਧਰੈ, ਕਰ ਆਚਾਰ ਬਹੁ ਸੰਪਉ ਸੰਚੈ। ਬੜੇ ਆਚਾਰ ਕਰ ਲਏ, ਬੜੇ ਆਪਣੇ ਵਪਾਰ ਚਲਾ ਲਏ, ਬੜੀ ਕਿਰਤ ਕਰ ਲਏ, ਧਨ ਜੋੜ ਲਏ। ਕਰ ਆਚਾਰ, ਜਿਵੇਂ ਉਹਨੇ 600 ਤੋਂ 6000 ਬਣਾ ਲਿਆ ਸੀ, ਐਂ ਹੋਇਆ ਸੀ ਨਾ, 600 ਤੋਂ 6000 ਬਣਾ ਲਿਆ ਨਾ, ਕਹਿੰਦਾ ਵੀ ਬੜਾ ਧਨ ਲੈ ਕੇ ਆਇਆ, ਕਿੰਨੇ ਗੁਣਾ ਲੈ ਕੇ ਆਇਆ। ਕਰ ਆਚਾਰ ਬਹੁ ਸੰਪਉ ਸੰਚੈ, ਜੋ ਕਿਛ ਕਰੈ ਸੋ ਨਰਕ ਪਰੈ। ਗੁਰੂ ਤੋਂ ਬਿਨਾਂ ਸਿੱਖ ਕਦੇ ਵੀ ਸੁਖੀ ਨਹੀਂ ਹੁੰਦਾ। ਗੁਰੂ ਤੋਂ ਬਿਨਾਂ ਸਿੱਖ ਨੂੰ ਸਦਾ ਘਾਟਾ ਹੀ ਘਾਟਾ ਹੈ।